ठाणा शिरहर ਗੁਬਿੰਦਪੁਰ ਦੇ ਅਧੀਨ ਪਿੰਡ ਚੀਮਾ ਖੁੱਡੀ ਦੇ ਸਰਪੰਚ ਜਗਰਾਤ ਸਿੰਘ ਨੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਹਲਾਕ ਕਰ ਦਿੱਤਾ ਗਿਆ ਜਗਰਾਤ ਸਿੰਘ ਨੇ ਆਪਣੇ ਘਰ ਵਿੱਚ ਬਣੇ ਮੈਡੀਕਲ ਸਟੋਰ ਤੇ ਬੈਠਾ ਹੋਇਆ ਸੀ ਦੋ ਨੌਜਵਾਨਾਂ ਨੇ ਕਿਹਾ ਕਿ ਸਾਨੂੰ ਗੱਡੀ ਕਿਤੇ ਚਾਹੀਦੀ ਹੈ ਗੱਡੀ ਦਿਖਾਓ ਜੇ ਦਿਖਾਉਣ ਵਾਸਤੇ ਸਰਪੰਚ ਗਿਆ ਤਾਂ ਇੱਕ ਨੌਜਵਾਨ ਨੇ ਗੋਲੀ ਚਲਾ ਦਿੱਤੀ ਜਿਸ ਦੇ ਦਿਲ ਵਿੱਚ ਲੱਗੀ ਜਿਸ ਨੂੰ ਤੁਰੰਤ ਬਟਾਲਾ ਦੇ ਹਸਪਤਾਲ ਵਿੱਚ ਲਿਆਂਦਾ ਗਿਆ ਡਾਕਟਰ ਨੇ ਜਿੱਥੇ ਮਿੱਥੀ ਗੋਸ਼ਿਤ ਕਰ ਦਿੱਤਾ ਕਲ ਪੋਸਟਮਾਰਟਮ ਉਹ ਬਾਦਨਾਸ਼ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਊਗੀ ਉਧਰ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਬਾਕੀ ਮਾਮਲਾ ਕਾਰਵਾਈ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਨਰਮਨ ਜੀ ਇਹਨਾਂ ਦੱਸੋ ਕੀ ਲੱਗਦਾ ਤੇ ਛੋਟੇ ਬ੍ਰਦਰ ਕਿਹੜਾ ਦੱਸੋ ਉਹੁੰ ਮੁੰਡੇ ਆਏ ਗੱਡੀ ਕਹਿੰਦੇ ਸਾਨੂੰ ਰਾਇਵਾਂ ਦੀ ਗੱਡੀ ਚਾਹੀਦੀ ਕਹਿੰਦੇ ਕੋਈ ਨਹੀਂ ਮਿਲਦੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲ ਮਰ ਇਨੇ ਦਰਦ ਨਿੰਦ ਕਰਵਾ ਦਿੱਤਾ ਉਹਨਾਂ ਦਾ ਰਿੰਦਾ ਪਿਹਾਰੀ ਪਰਿਵਾਰ ਤੋਂ ਆਪਣੇ ਸਾਡੇ ਜਿੱਦਾਂ ਤੇ ਉਹਨਾਂ ਦਾ ਬੇਟਾ ਇੱਕ ਬੇਟਾ ਵਾ ਸਾਰਾ ਚੱਲਦਾ ਮੋਣ ਵਾਲਾ ਮੋਣ ਵਾਲੇ ਉਹ ਉਹੀ ਆ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰ ਹੀ ਖੇਤੀਬਾੜੀ ਦਾ ਕੰਮ ਲਾਉਂਦੇ ਕਿੰਨੀ ਵਾਰ ਸਰਪੰਚ ਬਣੀ ਸੀ ਯੂਟ ਬੜੀ ਚੌਥੀ ਵਾਰ ਐਂਕਾ ਤੇ ਉਹ ਐਸੀ ਪਰ ਉਹ ਇਨਨ ਚੋਂ ਬ੍ਰਹਿੰਦ ਨੂੰ ਹੀ ਉਹ ਵੀ ਕੰਮ ਕੰਮ ਕਰਦੇ ਸੀ ਪਹਿਲਾਂ ਵੀ ਹਮਲਾ ਹੋਇਆ ਪਹਿਲਾਂ ਵੀ ਥੋੜਾ ਜਿਹਾ ਮਾਫੀ ਦਾਂਗੇ ਕੋਈ ਕੋਈ ਕਾਰਵਾਈ ਨਹੀਂ ਹਾਂ ਜੀ ਕੀ ਨੰਬਰ ਗੁਰਿੰਦਰ ਸਿੰਘ ਨਾ ਇਹ ਮੇਰਾ ਪਿੰਟੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਜੀ ਇਹ ਟੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ ਚਾਰ ਵਰੀ ਦੇ ਸਰਪੰਚਾ ਪਿਛਲੀ ਤਾਂ ਪਾਰਕਾ ਟਰਮ ਐਸ ਸੀ ਟਰਮ ਹੀ ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ ਸਮਤੀ ਮੈਂਬਰ ਵੀ ਪਿਛਲੀ ਵਰੀ ਦੇ ਇਹ ਪਿੰਡ ਚ ਦੋ ਤਿੰਨ ਵਾਰੀ ਅੱਗੇ ਵੈਨਾਂ ਤੇ ਹਮਲਾ ਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਅਗੋ ਬਹੁਤੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਦੋਂ ਉਹਨਾਂ ਨੇ ਅੰਦਰ ਹਾਲ ਕੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਕਿ ਤੁਹਾਨੂੰ ਆਰ.ਸੀ. ਦਿਖਾ ਲਓ ਜਦੋਂ ਆਰ.ਸੀ. ਖਾਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਜੀ ਨਾ ਜਗਰਾਤ ਸਿੰਘ ਨਾ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਇੱਕ ਇਹਨਾਂ ਦੇ ਵਾਈਫ ਨੇ ਹਮਨਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਕੇ ਆਏ ਸਿਫਟ ਗੱਡੀ ਸਿਫਟ ਗੱਡੀ ਪਿੰਡ ਦੇ ਆਲੇ ਦੁਆਲੇ ਬਹੁਤ ਐ ਕੈਮਰੇ ਜੀ ਹੋ ਜਾਣਗੇ। ਹਾਂ ਕਰ। ਹਾਂ ਪੁਲਿਸ ਨੇ ਕਮਲੇਡ। ਕਿਹਦਾ ਨਾਮ ਕਰਦੇ ਉਹ ਤੇ ਦੱਸਦੇ। ਹਾਂਜੀ ਜੀ ਡਾਕਟਰ ਸ਼ਮਸ਼ੇਖ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ। ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆ ਉਹਦਾ ਨਾਮ ਜਗਰਾਤ ਸਿੰਘ ਆ son of ਮਹਿੰਦਰ ਸਿੰਘ ਤੇ ਪਿੰਡ ਚੱਕ ਖੁੱਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ। 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਨ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ। ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਵਾ ਉਸ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚੀਜੀ ਸਾਲ ਉਮਰ ਕੀ ਸੀ 52 ਸਾਲ ਉਮਰ ਦੇ ਮਰੀਜ਼ ਦੀ 5 ਵਜੇ ਕੇ 10 ਵਜੇ 5 ਵਜੇ ਕੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਜੀ ਹਾਂਜੀ ਕੱਲ ਉਹਦਾ ਪੋਸਟਮਾਰਟਮ ਹੋਏਗਾ ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਕ ਜਿਹੜੀ ਚੀਜ਼ਾਂ ਉਤੋਂ ਪਤਾ ਲੱਗੂਗਾ ਸਾਰਾ ਕੁਝ ਉਹਦੀ ਚੀਜ਼ਾਂ